ਸਿਰ ਗੱਦੀ ਸਭੇ ਕੋ ਡਿਗਰੀ ਬੇਦੀ ਕਰਨ ਸੀ ਕਿ ਵੀ ਜਿਹੜੀ ਆ ਸੋਸ਼ਲ ਮੀਡੀਆ ਤੇ ਬੋਲ ਦਿਨ ਤੋਂ ਰੋਲਾ ਪਿਆ ਹੋਣਾ ਸੀਗਾ ਇੱਕ ਮਮੀ ਫਾਊਂਡੇਸ਼ਨ ਹੋਣ ਦੇ ਵਿੱਚ ਆਈ ਨਵੇਂ ਮੁੰਡਿਆਂ ਨੂੰ ਲੈ ਕੇ ਨਵੇਂ ਮੁੰਡਿਆਂ ਲਈ ਖਾੜ ਬਣਾਏ ਉਹਦੇ ਵਿੱਚ ਬਹੁਤ ਸਾਰੇ ਲੋਕ ਕਮਿਟ ਕਰਦੇ ਰਹੇ ਵੀ ਇਹ ਫਾਊਂਡੇਸ਼ਨ ਦਾ ਨਾਮ ਬਦਲ ਕੇ ਮੌਥਾ ਰੱਖ ਦਿੱਤਾ ਸਾਰੇ ਦਰਸ਼ਕਾਂ ਕੋ ਡਿਗਰੀ ਪ੍ਰੀਮੀਅਮ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਮੌਥ ਫਾਊਂਡੇਸ਼ਨ ਹੀ ਅੱਗੇ ਤੁਹਾਨੂੰ ਦੇ ਦਈਏ ਅੱਜ ਮੀਨੀਆਂ ਉਹਨਾਂ ਦਾ ਕੱਪ ਚੱਲਦਾ ਤੇ ਸਾਡਾਂ ਚ ਬੱਲੂ ਮਾਰੇ ਕੱਪ ਸੀਗਾ ਨੰਬਰ ਉਹਦੇ ਫਾਊਂਡੇਸ਼ਨ ਦਾ ਇਹ ਨਵੇਂ ਮੁੰਡਿਆਂ ਦੇ ਅੰਦਰ ਭਰਲਾ ਕਰਦੇ ਬਾਕੀ ਸਾਰੀਆਂ ਫਾਊਂਡੇਸ਼ਨ ਆਪ ਕੋ ਆਪਣਾ ਬਹੁਤ ਵਧੀਆ ਕੰਮ ਕਰ ਰਹੇ ਨੇ ਕਿ ਇਹ ਸਾਰਿਆਂ ਨੂੰ ਸਕਰ ਸਕਾ ਵੀ ਜਿਹੜੇ ਲੋਕਾਂ ਨੂੰ ਨਹੀਂ ਸੀ ਬਣਾਇ ਦੇ ਕਦੇ ਸੀ ਨਾਮ ਬਦਲ ਕੇ ਰੱਖਿਆ ਉਹਨਾਂ ਨੂੰ ਵੀ ਅਸਰ ਵੀ ਸਾਡੀ ਅਸੀਂ ਆਰਟ ਫਾਊਂਡੇਸ਼ਨ ਬਣਾਈ ਹੈ ਨਵੇਂ ਮੁੰਡਿਆਂ ਦੀ ਸਰ ਫਾਊਂਡੇਸ਼ਨ ਬਾਕੀ ਸਰਪੰਚ ਤੁਹਾਨੂੰ ਬਹੁਤ ਨਾਲ ਸਾਡੇ ਦਾਰ ਦੇ ਸੱਚੀ ਗੱਲ ਪਈ ਸਾਰਿਆਂ ਨੂੰ ਮੇਰੇ ਵੀ ਕੋਈ ਵੀ ਗੱਲ ਦੀ ਆਪਣੇ ਪੇਪਰ ਆਏ ਆ ਤੁਹਾਡੇ ਸਾਰੇ ਸਹਿਯੋਗ ਨਾਲ ਹੀ ਇਹ ਫਾਊਂਡੇਸ਼ਨ ਸਾਰੇ ਨਵੇਂ ਮੁੰਡਿਆਂ ਦਾ ਅਤੇ ਜਿਹੜੇ ਨਵੇਂ ਇਹਦੇ ਵਿੱਚ ਆਏ ਨੇ ਉਹਨਾਂ ਲਈ ਹੈ ਜੀ ਤਬਾਕੀ ਬਹੁਤ ਬਹੁਤ ਖੱਟਾ ਨਾ ਸਾਲਿਆਂ ਸਾਡਾ ਦੋ ਜਣੇ ਬੀਪੀਸ਼ਨ ਬਣੀ ਸਾਨੂੰ ਲੋੜ ਤੋਂ ਜ਼ਿਆਦਾ ਸਾਨੂੰ ਵਧੀਆ ਸਾਨੂੰ ਸੇਜੋਗ ਹੋ ਰਿਹਾ ਸਾਰਿਆਂ ਬਾਈ ਤਬਾਕੀ ਮੇਰੇ ਵੀ ਸਾਰੇ ਹੀ ਕੋਈ ਪੱਨੁਹਾ ਕੇ ਨਾ ਕੋਈ ਵੀ ਚੀਜ਼ ਸੋਸ਼ਲ ਮੀਡੀਆ ਦੇ ਵਜੇ ਨਹੀਂ ਆਪਣੇ ਵੀਊ ਦੇ ਸਕਦਾ ਤੇ ਦੀ ਘਰ ਦੇ ਨਾਲ ਹੋ ਜੀ ਪਰ ਮੇਰੇ ਵੀ ਕੋਈ ਜਾਣੇ ਮਿਲ ਪੁੱਛ ਲਿਆ ਕਰੋ ਸਾਡਾ ਕਿਸੇ ਨਾ ਕੋਈ ਲੈਣ ਦੇ ਨਹੀਂ ਆਈ ਆਪਣੀ ਵੱਖਰੀ ਸਸਤਾ ਬਣ ਗਈ ਆ ਵੱਖਰੀ ਪ੍ਰੇਸ਼ਨ ਹੋ ਜਾਂਦੀ ਹੈ ਮੀਨਾ ਮਾਰਦੇ ਤੇ ਉਹਨਾਂ ਦਾ ਵੱਖਰੀ ਪ੍ਰੇਸ਼ਨ ਨਾ ਸਾਡੀ ਵੱਖਰੀ ਸਾਡਾ ਕੋਈ ਲੈਣ ਦੇ ਨਹੀਂਗਾ ਕੋਈ ਨੋਟੰਗ